ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਲੈ ਕੇ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 13 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ 6, ਕੁੱਟਮਾਰ ਦਾ 1, ਝਗੜੇ ਦਾ 1 ਤੇ ਫੌਜੀ ਵਰਦੀ ਬਣਾ ਕੇ ਵੇਚਣ ਦਾ 1, ਚੋਰੀ ਦੇ 2, ਇੱਕ ਐਕਸੀਡੈਂਟ ਦਾ ਮਾਮਲਾ ਦਰਜ ਕੀਤਾ ਗਿਆ ਹੈ। ਦੋਸਤੋ, ਚਰਚਾ ਜਿਹੜੀ ਗੱਲ ਕਰਨੀ ਹੈ ਆਪਾਂ, ਉਹ ਹੈ ਚੋਰੀ ਦੀ। ਚੋਰੀ ਦੀ ਇਹ ਹੈ ਵੀ ਅਰਪਣ ਸਿੱਧੂ ਪੁੱਤਰ ਸੰਦੀਪ ਸਿੰਘ ਵਾਸੀ ਭਗਵਾਨਪੁਰਾ ਨੇ ਦਰਖਾਸਤ ਦਰਜ ਕਰਾਈ ਥਾਣੇ ਦੇ ਵਿੱਚ ਤਲਵੰਡੀ ਸਾਬੋ ਵਿਖੇ ਕਿ ਆਂਗਣਵਾੜੀ ਸੈਂਟਰ ਦੇਖੋ, ਜਿੱਥੇ ਸਕੂਲਾਂ, ਮੰਦਰਾਂ, ਗੁਰਦੁਆਰਿਆਂ ਨੂੰ ਲੋਕ ਦਾਨ ਕਰਦੇ ਆ, ਪਰ ਇਸ ਤਰ੍ਹਾਂ ਦੇ ਵੀ ਹੈ ਲੋਕ ਸ਼ਰਾਰਤੀ ਜਿਹੜੇ ਇਹਨਾਂ ਵਿੱਚੋਂ ਵੀ ਸਮਾਨ ਚੋਰੀ ਕਰਕੇ ਲੈ ਜਾਂਦੇ ਹਨ। ਤੇ ਆਂਗਣਵਾੜੀ ਸੈਂਟਰ ਹੈ ਭਗਵਾਨਪੁਰਾ ਵਿੱਚ, ਇੱਕ ਇਨਵਰਟਰ, ਇੱਕ ਬੈਟਰਾ, LED ਤੇ RO ਚੋਰੀ ਕਰਕੇ ਲੈ ਗਏ ਤੇ ਜਿਸ ਦੀ ਹਜੇ ਤੱਕ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ। ਤੇ ਲੇਕਿਨ ਸਾਹਿਲ ਪੁੱਤਰ ਹਜ਼ਾਰਾ ਸਿੰਘ, ਜਸਕਰਨ ਸਿੰਘ ਪੁੱਤਰ ਗੁਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਪੁੱਤਰ ਜਸਵਿੰਦਰ ਸਿੰਘ, ਇਹ ਭਗਵਾਨਪੁਰਾ ਪਿੰਡ ਦੇ ਹੀ ਰਹਿਣ ਵਾਲੇ ਆ ਤੇ ਇਹਨਾਂ ਨੇ ਜੋ ਸਮਾਨ ਇਹ ਸਾਰਾ ਆਂਗਣਵਾੜੀ ਸੈਂਟਰ ਚੋਂ ਚੋਰੀ ਕੀਤਾ। ਪੁਲਿਸ ਨੇ ਇਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਥੋੜ੍ਹੇ ਦਿਨਾਂ ਤੱਕ ਹੀ ਚੋਰ ਫੜੇ ਜਾਣਗੇ। ਸੋ ਦੋਸਤੋ, ਸਾਨੂੰ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ। ਸਾਂਝੀਆਂ ਥਾਵਾਂ ਜੋ ਸਕੂਲ ਹੈ, ਮੰਦਿਰ ਹੈ, ਗੁਰਦੁਆਰੇ, ਉਹਨਾਂ ਦੇ ਵਿੱਚ ਵੀ ਲੋਕ ਚੋਰੀ ਕਰਦੇ ਆ, ਜੋ ਬਹੁਤ ਮਾੜੀ ਗੱਲ ਹੈ। ਇੱਕ ਹੈ ਫੌਜੀ ਵਰਦੀਆਂ ਦਾ, ਜੋ ਫੌਜੀ ਵਰਦੀਆਂ ਬਣਾ ਕੇ ਵੇਚਦੇ ਆ ਤੇ ਇਹਦੇ ਤੇ ਵੀ ਪੁਲਿਸ ਨੇ ਬਹੁਤ ਸ਼ਿਕੰਜਾ ਕੱਸਿਆ ਹੋਇਆ। ਕੱਲ੍ਹ ਵੀ ਮਾਮਲੇ ਦਰਜ ਕੀਤੇ ਤੇ ਅੱਜ ਵੀ ਇੱਕ ਮਾਮਲਾ ਦਰਜ ਤੇ ਕੀਤਾ ਗਿਆ ਕੋਤਵਾਲੀ ਦੇ ਵਿੱਚ। ਇਕਬਾਲ ਸਿੰਘ, ਭੂਸ਼ਣ ਕੁਮਾਰ ਤੇ ਰਜੀਵ ਕੁਮਾਰ, ਇਹਨਾਂ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਅਦ ਚ ਜ਼ਮਾਨਤ ਤੇ ਰਿਹਾ ਵੀ ਕਰਤਾ। ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਇਸੇ ਤਰ੍ਹਾਂ ਅਗਲਾ ਬੁਲੇਟਿਨ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸ਼ੁਕਰੀਆ।